ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਅਠੱਤੀ ਤੋਂ ਲੈ ਕੇ ਸੱਤ ਸੌ ਉਨਤਾਲੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਸੂਹੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਇਹ ਜੀਉ ਪਿੰਡ ਸਭ ਥਾਰੇ। ਲਾਲ ਰੰਗੀਲੇ ਪ੍ਰੀਤਮ ਮਨਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਹੇ ਮੇਰੇ ਗੁਣਹੀਨ ਦੇ ਦਾਤਾ ਜੀ, ਮੈਂ ਤੇਰੇ ਕਿਹੜੇ-ਕਿਹੜੇ ਗੁਣ ਆਪਣੇ ਹਿਰਦੇ ਵਿੱਚ ਸੰਭਾਲਾਂ ਕਿ ਤੇਰੇ ਗੁਣਾਂ ਦਾ ਤਾਂ ਕੋਈ ਅੰਤ ਹੀ ਨਹੀਂ। ਕਹਿੰਦੇ ਮੈਂ ਤੇਰਾ ਮੁੱਲ ਖਰੀਦਿਆ ਹੋਇਆ ਸੇਵਕ ਹਾਂ, ਮੈਂ ਕੀ ਚਤੁਰਾਈ ਕਰ ਸਕਦਾ ਹਾਂ, ਮੇਰੇ ਹੱਥ ਵੱਸ ਕੁਛ ਵੀ ਨਹੀਂ, ਮੇਰਾ ਜਿੰਦ ਮੇਰਾ ਸਰੀਰ ਸਭ ਤੇਰੇ ਹੀ ਦਿੱਤੇ ਹੋਏ ਨੇ, ਮੇਰਾ ਆਪਣਾ ਤੇ ਮੇਰੇ ਕੋਲ ਕੁਛ ਵੀ ਨਹੀਂ ਹੈ। ਹੇ ਕਹਿੰਦੇ ਮਨ ਨੂੰ ਮੋਹ ਜਾਣ ਵਾਲੇ ਮੇਰੇ ਪ੍ਰੀਤਮ ਪਿਆਰੇ, ਅਸੀਂ ਤੇਰੇ ਦਰਸ਼ਨ ਤੋਂ ਬਲਿਹਾਰੇ ਹਾਂ, ਤੇਰੇ ਦਰਸ਼ਨਾਂ ਦੀ ਤਾਂਘ ਵਿੱਚ ਹਾਂ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗਮ ਅਪਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇ ਕੰਗਾਲ ਹਾਂ, ਕਹਿੰਦੇ ਤੂੰ ਮੈਨੂੰ ਦਾਤਾ ਦਾਤਾਂ ਦੇਣ ਵਾਲਾ ਦਾਤਾ ਹੈ, ਸਦਾ ਹੀ ਸਾਡੇ ਤੇ ਉਪਕਾਰ ਕਰਦਾ ਹੈ। ਕਹਿੰਦੇ ਕੁਛ ਇਹੋ ਜਿਹਾ ਕੰਮ ਨਹੀਂ ਜੋ ਮੈਥੋਂ ਸਰ ਸਕਦਾ ਹੋਵੇ, ਹੋ ਸਕਦਾ ਹੋਵੇ ਤੇਰੀ ਮਦਦ ਤੋਂ ਬਿਨਾਂ। ਹੇ ਕਹਿੰਦੇ ਅਪਹੁੰਚ ਠਾਕੁਰ ਜੀ, ਅਪਰੰਪਰ ਪਿਤਾ ਜੀ, ਤੇਰੇ ਤੋਂ ਬਿਨਾਂ ਅਸੀਂ ਕਾਸੇ ਜੋਗੇ ਨਹੀਂ। ਕਿਆ ਸੇਵ ਕਮਾਵੋ, ਕਿਆ ਕਹਿਰੀ ਜਾਵੋ, ਬਿਧ ਕਿਤ ਪਾਵੋ ਦਰਸਾਰੇ। ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਕਹਿੰਦੇ ਕਿਹੜੀ ਕਿਹੜੀ ਤੇਰੀ ਸੇਵਾ ਭਗਤੀ ਕਰੀਏ, ਕਿਵੇਂ ਤੇਰੀ ਸਿਫਤ ਸਲਾਹ ਕਰੀਏ ਕਿ ਤੈਨੂੰ ਅਸੀਂ ਪ੍ਰਸੰਨ ਕਰ ਸਕੀਏ ਤੇ ਤੇਰੇ ਦਰਸ਼ਨ ਪਾ ਸਕੀਏ। ਤੇਰੀ ਕਹਿੰਦੇ ਅਸੀਂ ਥਾਹ ਨਹੀਂ ਪਾ ਸਕਦੇ, ਤੇਰੀ ਮਿੱਤ ਨਹੀਂ ਜਾਣ ਸਕਦੇ, ਤੇਰਾ ਅੰਤ ਨਹੀਂ ਲੈ ਸਕਦੇ, ਪਰ ਕਹਿੰਦੇ ਤੇਰੇ ਚਰਨਾਂ ਦੀ ਪ੍ਰੀਤ ਲਈ ਤਰਸ ਰਹੇ ਹਾਂ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰਿਨਾਰੇ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ।
ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਢੀਠ ਹੋ ਕੇ ਤੇਰੇ ਕੋਲ ਇੱਕੋ ਦਾਨ ਮੰਗਦੇ ਹਾਂ ਕਿ ਤੇਰੇ ਸੰਤ ਜਨਾਂ ਦੀ ਚਰਨ ਧੂੜ ਸਾਨੂੰ ਮਿਲਦੀ ਰਹੇ। ਉਸ ਚਰਨ ਧੂੜ ਦੇ ਨਾਲ ਕੀ ਹੁੰਦਾ? ਜੀਵ ਦੇ ਵਿੱਚ ਨਮਰਤਾ ਆਉਂਦੀ ਆ ਤੇ ਜੀਵ ਉਹਨਾਂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਉਸ ਜੀਵ ਨੂੰ ਪਰਮੇਸ਼ਰ ਨੇ ਇਸ ਸੰਸਾਰ ਦੇ ਭਵਜਲ ਤੋਂ ਹੱਥ ਦੇ ਕੇ ਪਾਰ ਕਰ ਦਿੱਤਾ। ਸੂਹੀ ਮਹੱਲਾ ਪੰਜਵਾਂ, ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨ ਪਾਵੈ ਕਹਿ ਤੋ ਪਹੁਤਾ। ਜੋ ਪ੍ਰਿਯ ਮਾਨੈ ਤਿਸ ਤਿਨ ਕੀ ਰੀਸਾ, ਕੂੜੇ ਮੂਰਖ ਕੀਹਾ ਠੀਸਾ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਅਸੀਂ ਸੇਵਾ ਭਗਤੀ ਤੇ ਬਹੁਤ ਥੋੜ੍ਹੀ ਕਰਦੇ ਹਾਂ, ਪਰ ਪਰਮਾਤਮਾ ਤੋਂ ਬਖਸ਼ਿਸ਼ ਬਹੁਤੀ ਮੰਗਦੇ ਹਾਂ। ਉਹਦੇ ਮਹਿਲ ਤੱਕ ਤਾਂ ਪਹੁੰਚਦੇ ਨਹੀਂ ਹੈਗੇ, ਪਰ ਜੀਵ ਕਹਿੰਦਾ ਕਿ ਮੈਂ ਤਾਂ ਪਹੁੰਚ ਗਿਆ ਮਹਿਲ 'ਚ, ਪਰਮੇਸ਼ਰ ਦਾ ਦੀਦਾਰ ਕਰ ਲਿਆ। ਕਹਿੰਦੇ ਜਿਹੜੇ ਪਰਮੇਸ਼ਰ ਨੂੰ ਭਾ ਗਏ ਹੁੰਦੇ ਨੇ, ਜਿਨ੍ਹਾਂ ਨੇ ਪਰਮੇਸ਼ਰ ਨੂੰ ਪ੍ਰਸੰਨ ਕਰ ਲਿਆ ਹੁੰਦਾ, ਉਹਨਾਂ ਦੀਆਂ ਰੀਸਾਂ ਅਸੀਂ ਕਰਦੇ ਹਾਂ, ਅਣਜਾਣ ਆ। ਕਹਿੰਦੇ ਅਣਜਾਣ ਆ, ਜਿਹੜੇ ਜਿਹੜੇ ਪਹੁੰਚ ਗਏ ਨੇ ਉਹਨਾਂ ਦੀਆਂ ਰੀਸਾਂ ਕਰਦੇ ਹਾਂ, ਪਰ ਇਹ ਮੂਰਖਤਾ ਹੀ ਹੈ। ਭੇਖ ਦਿਖਾਵੈ ਸੱਚ ਨਾ ਕਮਾਵੈ, ਕਹਿ ਤੋ ਮਹਿਲੀ ਨਿਕਟ ਨ ਆਵੈ। ਕਹਿੰਦੇ ਬਾਹਰੋਂ ਧਾਰਮਿਕ ਦਿਖਾਵੇ ਤਾਂ ਜ਼ਰੂਰ ਕਰਦੇ ਆ, ਪਰ ਅਸਲ ਦੇ ਵਿੱਚ ਉਹਦੇ ਨਾਮ ਦੀ ਕਮਾਈ ਨਹੀਂ ਕਰਦੇ। ਕਹਿ ਦਿੰਦੇ ਆ ਕਿ ਪਰਮੇਸ਼ਰ ਨੂੰ ਪਾ ਲਿਆ ਹੈ, ਜਦ ਕਿ ਪਰਮੇਸ਼ਰ ਦੇ ਨੇੜੇ ਵੀ ਨਹੀਂ ਢੁਕੇ ਹੁੰਦੇ। ਅਤੀਤ ਸਦਾਏ ਮਾਇਆ ਕਾ ਮਾਤਾ, ਮਨ ਨਹੀਂ ਪ੍ਰੀਤ ਕਹੇ ਮੁਖ ਰਾਤਾ। ਕਹਿੰਦੇ ਮਾਇਆ ਦੇ ਵਿੱਚ ਗਲਤਾਨ ਹੁੰਦਾ ਜੀਵ ਤੇ ਆਪਣੇ ਆਪ ਨੂੰ ਤਿਆਗੀ ਦੱਸਦਾ। ਮਨ ਦੇ ਵਿੱਚ ਪਰਮੇਸ਼ਰ ਲਈ ਪ੍ਰੀਤ ਨਹੀਂ ਹੈ, ਪਰ ਕਹਿ ਰਿਹਾ ਮੈਂ ਤੇ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਡੀ ਇੱਕ ਬੇਨਤੀ ਸੁਣੋ। ਅਸੀਂ ਮੈਲੇ ਆਚਰਨ ਵਾਲੇ ਹਾਂ, ਨਿਰਦਈ ਹਾਂ, ਵਿਸ਼ਈ ਹਾਂ, ਪਰ ਤੇਰੇ ਹਾਂ, ਤੂੰ ਹੀ ਸਾਨੂੰ ਮੁਕਤੀ ਦਵਾ ਇਹਨਾਂ ਵਿਕਾਰਾਂ ਤੋਂ।
ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਸਾਨੂੰ ਕਹਿੰਦੇ ਆਪਣੇ ਦੀਦਾਰ ਦੀ ਵਡਿਆਈ ਬਖਸ਼, ਸਾਨੂੰ ਆਪਣਾ ਦੀਦਾਰ ਬਖਸ਼। ਤੂੰ ਸਾਨੂੰ ਸੁੱਖ ਦੇਣ ਵਾਲਾ ਦਾਤਾ ਹੈ, ਤੂੰ ਸਦਾ ਹੀ ਪਿਆਰ ਕਰਨ ਵਾਲਾ ਹੈ। ਰਹਾਉ ਦੂਜਾ। ਸੂਹੀ ਮਹੱਲਾ ਪੰਜਵਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਔਸਰ ਆਪਣਾ ਬੂਝੇ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਬੁਰੇ ਕੰਮ ਲਈ ਤੇ ਬੜਾ ਭੱਜ ਭੱਜ ਦੌੜ ਕਰਦਾ ਮਾੜੇ ਕੰਮਾਂ ਲਈ, ਪਰ ਜਦੋਂ ਪਰਮੇਸ਼ਰ ਦਾ ਨਾਮ ਜਪਣ ਦਾ ਅੰਮ੍ਰਿਤ ਵੇਲਾ ਆਉਂਦਾ, ਫਿਰ ਲੰਮੀਆਂ ਤਾਣ ਕੇ ਸੌਂਦਾ, ਫਿਰ ਨਹੀਂ ਉੱਠਦਾ ਹੈਗਾ। ਇਹ ਨਹੀਂ ਸਮਝਦਾ ਕਿ ਜਿਹੜੀ ਇਹ ਮਨੁੱਖਾ ਦੇਹ ਮਿਲੀ ਆ, ਇਹ ਉਹਦਾ ਨਾਮ ਜਪਣ ਦਾ ਵਕਤ ਹੈ, ਇਹਦੇ ਵਿੱਚ ਹੀ ਪਰਮੇਸ਼ਰ ਦੇ ਨਾਲ ਮਿਲਾਪ ਦੀ ਸੰਭਾਵਨਾ ਹੈ। ਪਰ ਜੀਵ ਮਾਇਆ ਦੇ ਰੰਗਾਂ ਵਿੱਚ ਲਿਪਟਿਆ ਰਹਿੰਦਾ ਹੈ, ਮਸਤ ਹੈ। ਲੋਭ ਲਹਿਰ ਕੋ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ ਨ ਡੀਠਾ। ਜਿਹੜੇ ਲੋਭ ਲਾਲਚ ਦੇ ਕੰਮ ਨੇ, ਉਹਨਾਂ ਲਈ ਤੇ ਭੱਜ ਭੱਜ ਜਾਂਦਾ, ਪਰ ਜਦ ਸਾਧ ਦੀ ਸੰਗਤ, ਸੰਤ ਜਨਾਂ ਦੀ ਸੰਗਤ, ਉਹਨਾਂ ਦਾ ਦਰਸ਼ਨ ਕਦੇ ਨਹੀਂ ਕਰਦਾ। ਕਭੂ ਨ ਸਮਝੈ ਅਗਿਆਨ ਗਵਾਰਾ, ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ। ਕਹਿੰਦੇ ਜੀਵ ਮਾਇਆ ਦੇ ਮੋਹ ਵਿੱਚ, ਅਗਿਆਨਤਾ ਦੇ ਵਿੱਚ ਮੂਰਖ ਬਣਿਆ ਹੋਇਆ ਹੈ। ਬਸ ਸੰਸਾਰਕ ਧੰਦਿਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਗਲਤਾਨ ਹੋ ਰਿਹਾ ਹੈ। ਬਿਖੇ ਨਾਦ ਕਰਨ ਸੁਨ ਪੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਕਹਿੰਦੇ ਹੋਰ ਜਿਹੜੇ ਕੋਈ ਗੀਤ ਨਾਦ ਹੋ ਰਹੇ ਨੇ, ਜਿਹੜੇ ਕੋਈ ਬਹੁਤ ਚੰਗੇ ਨਹੀਂ ਹੈਗੇ, ਉਹਨਾਂ ਨੂੰ ਸੁਣ ਕੇ ਤੇ ਕਹਿੰਦੇ ਖੁਸ਼ ਹੋਇਆ ਰਹਿੰਦਾ, ਪਰ ਪਰਮਾਤਮਾ ਦਾ ਜਸ ਸੁਣਨ ਦੇ ਲਈ ਇਹਦਾ ਮਨ ਆਲਸ ਕਰਦਾ, ਸੁਣਨਾ ਨਹੀਂ ਚਾਹੁੰਦਾ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਜਾਏ ਝੂਠੇ ਸਭ ਧੰਦੇ। ਰਹਾਉ। ਕਹਿੰਦੇ ਹੇ ਅਣਜਾਣ ਜੀਵ, ਤੂੰ ਦੇਖ ਨਹੀਂ ਰਿਹਾ ਹੈ ਕਿ ਇਹ ਸੰਸਾਰ ਦੇ ਜਿਹੜੇ ਸਾਰੇ ਧੰਦੇ ਨੇ, ਇੱਕ ਪਰਮੇਸ਼ਰ ਦਾ ਨਾਮ ਨੂੰ ਛੱਡ ਕੇ ਇਹ ਸਭ ਝੂਠੇ ਨੇ, ਇਹ ਇੱਥੇ ਹੀ ਛੱਡ ਕੇ ਚਲੇ ਜਾਣੇ ਆ।
ਕਹੁ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਬਖਸ਼ਿਸ਼ ਕਰੋ, ਰਹਿਮਤ ਕਰੋ, ਕਿਰਪਾ ਕਰਕੇ ਸਾਨੂੰ ਗੁਰੂ ਦੀ ਸੰਗਤ ਮਿਲਾ ਦਿਓ, ਸਾਧ ਦੀ ਸੰਗਤ ਮਿਲਾ ਦਿਓ। ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਰਹਾਉ। ਕਹਿੰਦੇ ਜਦੋਂ ਗੁਰੂ ਜਨਾਂ ਦੀ ਸੰਗਤ ਦੇ ਵਿੱਚ ਜਾ ਕੇ ਸਾਰਿਆਂ ਦੀ ਚਰਨ ਧੂੜ ਹੋ ਜਾਈਏ ਤਾਂ ਫਿਰ ਕਹਿੰਦੇ ਉੱਥੇ ਨਾਮ ਦੀ ਦਾਤ ਪਾ ਸਕੀਦੀ ਆ। ਕਹਿੰਦੇ ਪਰ ਇਹ ਨਾਮ ਦੀ ਦਾਤ ਉਹਨੂੰ ਹੀ ਮਿਲਦੀ ਆ ਜਿਸ ਨੂੰ ਪਰਮੇਸ਼ਰ ਆਪ ਇਹ ਬੁਝਾਏ ਕਿ ਜ਼ਿੰਦਗੀ ਦੀ ਅਸਲੀਅਤ ਕੀ ਹੈ ਤੇ ਕੀ ਕਰਨਾ ਹੈ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਘਰ ਮਹਿ ਠਾਕੁਰ ਨਦਰ ਨ ਆਵੈ, ਗਲ ਮਹਿ ਪਾਹਣ ਲੈ ਲਟਕਾਵੈ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਿਰੋਲੇ ਖਪ ਖਪ ਮਰਤਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਸਾਡੇ ਅੰਦਰ ਹੈ, ਉਹ ਮਾਲਕ ਸਾਡੇ ਅੰਦਰ ਹੈ, ਪਰ ਸਾਨੂੰ ਨਜ਼ਰ ਨਹੀਂ ਆਉਂਦਾ। ਕਹਿੰਦੇ ਪੰਡਤ ਹੈ ਆਪਣੇ ਗਲ ਦੇ ਵਿੱਚ ਮੂਰਤੀ ਲਟਕਾਈ ਫਿਰਦਾ, ਉਹਦੀ ਪੂਜਾ ਕਰਦਾ, ਪਰ ਜੋ ਅਸਲ ਪਰਮੇਸ਼ਰ ਆ ਉਹ ਇਹਨੂੰ ਆਪਣੇ ਹਿਰਦੇ ਵਿੱਚ ਨਜ਼ਰ ਨਹੀਂ ਆਉਂਦਾ। ਇਸ ਤਰ੍ਹਾਂ ਕਹਿੰਦੇ ਸਾਕਤ ਭੁੱਲਿਆ ਫਿਰਦਾ ਹੈ, ਪਤਾ ਨਹੀਂ ਹੈ ਕਿ ਪਰਮੇਸ਼ਰ ਮੇਰੇ ਹਿਰਦੇ ਘਰ ਵਿੱਚ ਹੀ ਹੈ। ਇਹ ਤੇ ਫਿਰ ਕਹਿੰਦੇ ਇਸ ਤਰ੍ਹਾਂ ਹੋਇਆ ਜੋ ਪਰਮੇਸ਼ਰ ਨੂੰ ਛੱਡ ਕੇ ਮੂਰਤੀ ਦੀ ਪੂਜਾ ਕਰਦਾ ਫਿਰਦਾ ਕਿ ਜੀਵ ਜਿਵੇਂ ਪਾਣੀ ਨੂੰ ਹੀ ਰਿੜਕ ਰਿਹਾ ਹੈ। ਜੇ ਪਾਣੀ ਨੂੰ ਰਿੜਕਦਾ ਹੈ ਤਾਂ ਉਹਦੇ ਵਿੱਚੋਂ ਮੱਖਣ ਤੱਤ ਨਹੀਂ ਨਿਕਲ ਸਕਦਾ। ਜੇ ਮੂਰਤੀ ਪੂਜਾ ਕਰਦਾ ਤਾਂ ਪਰਮੇਸ਼ਰ ਨੂੰ ਪਾ ਨਹੀਂ ਸਕਦਾ, ਪਰਮੇਸ਼ਰ ਤੇ ਹਿਰਦੇ ਵਿੱਚ ਹੈ। ਜਿਸ ਪਾਹਨ ਕੋ ਠਾਕੁਰ ਕਹਤਾ, ਉਹ ਪਾਹਨ ਲੈ ਉਸ ਕੋ ਡੁਬਤਾ। ਕਹਿੰਦੇ ਜਿਹੜੇ ਪੱਥਰ ਦੀ ਮੂਰਤੀ ਨੂੰ ਇਹ ਪੰਡਤ ਪਰਮੇਸ਼ਰ ਕਹਿ ਰਿਹਾ ਹੈ, ਉਹ ਤੇ ਕਹਿੰਦੇ ਇਹਨੂੰ ਨਾਲ ਹੀ ਲੈ ਕੇ ਪਾਣੀ 'ਚ ਡੁੱਬ ਜਾਂਦਾ ਪੱਥਰ। ਗੁਨਹਿਗਾਰ ਲੂਣ ਹਰਾਮੀ, ਪਾਹਣ ਨਾਵ ਨ ਪਾਰ ਗਰਾਮੀ। ਕਹਿੰਦੇ ਹੇ ਗੁਨਹਿਗਾਰ, ਹੇ ਕਹਿੰਦੇ ਉਪਕਾਰ ਕਰਨ ਵਾਲਿਆਂ ਨੂੰ ਭੁੱਲਣ ਵਾਲੇ, ਕਹਿੰਦੇ ਜਿਹੜੀ ਜਿਹੜੀ ਪੱਥਰ ਦੀ ਕਹਿੰਦੇ ਬੇੜੀ ਆ ਉਹ ਕਦੇ ਜੀਵ ਨੂੰ ਪਾਰ ਨਹੀਂ ਲਾ ਸਕਦੀ।
ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਬ ਦਾਤਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਬੇਦਾਤਾ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਪਰਮੇਸ਼ਰ ਨਾਲ ਜਾਣ ਪਹਿਚਾਣ ਪਾ ਲਈ, ਉਹਨੂੰ ਫਿਰ ਪਰਮੇਸ਼ਰ ਹਰ ਇੱਕ ਜਗ੍ਹਾ ਤੇ, ਪਾਣੀ ਵਿੱਚ, ਧਰਤੀ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਹੀ ਵਿਆਪਕ ਨਜ਼ਰ ਆਉਂਦਾ ਹੈ। ਸੂਹੀ ਮਹੱਲਾ ਪੰਜਵਾਂ। ਲਾਲਨ ਰਾਵਿਆ ਕਵਨ ਗਤੀਰੀ, ਸਖੀ ਬਤਾਵੋ ਮੁਝੈ ਮਤੀਰੀ। ਸੂਹਬ ਸੂਹਬ ਸੂਹਵੀ, ਆਪਣੇ ਪ੍ਰੀਤਮ ਕੈ ਰੰਗ ਰਤੀ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਹੁਣ ਦੱਸਦੇ ਨੇ ਕਿ ਇੱਕ ਸੰਗ ਸਤਸੰਗੀ ਸਹੇਲੀ ਜਿਸ ਨੇ ਪਰਮੇਸ਼ਰ ਨੂੰ ਪਾ ਲਿਆ, ਉਸ ਨੂੰ ਦੂਸਰੀ ਸਤਸੰਗੀ ਸਹੇਲੀ ਪੁੱਛ ਰਹੀ ਹੈ ਕਿ ਹੇ ਸਖੀ, ਤੂੰ ਕਿਸ ਤਰ੍ਹਾਂ ਪਰਮੇਸ਼ਰ ਦਾ ਮਿਲਾਪ ਪਾਇਆ ਹੈ? ਮੈਨੂੰ ਵੀ ਕਹਿੰਦੇ ਉਹ ਮੱਤ ਦੇ ਜਿਸ ਤਰ੍ਹਾਂ ਤੂੰ ਪਰਮੇਸ਼ਰ ਨੂੰ ਪਾਇਆ ਹੈ। ਕਹਿੰਦੇ ਤੇ ਤੂੰ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਆ, ਇਸ ਕਰਕੇ ਤੇਰੇ ਮੂੰਹ ਦੇ ਉੱਪਰ ਪਰਮੇਸ਼ਰ ਦੇ ਪ੍ਰੇਮ ਦੀ ਲਾਲੀ ਝਲਕਾਂ ਮਾਰ ਰਹੀ ਹੈ। ਪਾਵ ਮਲੋਵੋ ਸੰਗ ਨੈਣ ਪਤੀਰੀ, ਜਹਾ ਪਠਾਵੋ ਜਾਉ ਤਤੀਰੀ। ਕਹਿੰਦੇ ਹੇ ਸਖੀ, ਜੇ ਤੂੰ ਮੈਨੂੰ ਪਰਮੇਸ਼ਰ ਨੂੰ ਮਿਲਣ ਦਾ ਢੰਗ ਦੱਸ ਦੇਵੇਂ ਤਾਂ ਮੈਂ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਨਾਲ ਤੇਰੇ ਪੈਰ ਮਲ ਮਲ ਧੋਵਾਂ ਤੇ ਜਿੱਥੇ ਵੀ ਮੈਨੂੰ ਕਿਤੇ ਕੰਮ ਲਈ ਭੇਜੇ ਮੈਂ ਭੱਜ ਭੱਜ ਕੰਮ ਕਰਨ ਜਾਵਾਂ। ਜਪ ਤਪ ਸੰਜਮ ਦਿਓ ਜਤੀਰੀ, ਇਕ ਨਿਮਖ ਮਿਲਾਵੋ ਮੋਹਿ ਪ੍ਰਾਨ ਪਤੀਰੀ। ਕਹਿੰਦੇ ਮੈਂ ਹੋਰ ਸਾਰੇ ਜਪ ਤਪ ਪੂਜਾ ਸਭ ਕੁਛ ਮੈਂ ਛੱਡ ਦੇਵਾਂਗੀ, ਮੈਨੂੰ ਇੱਕ ਪਲ ਲਈ ਵੀ ਪਰਮੇਸ਼ਰ ਦਾ ਮਿਲਾਪ ਕਰਾ ਦੇ। ਮਾਣ ਤਾਣ ਅਹੰ ਬੁੱਧ ਹਤੀਰੀ, ਸਾ ਨਾਨਕ ਸੁਹਾਗਵਤੀਰੀ। ਫਿਰ ਦੂਜੀ ਸਤਸੰਗੀ ਸਹੇਲੀ ਕਹਿੰਦੀ ਆ, ਨਾਨਕ ਜੀ ਕਹਿੰਦੇ ਵੀ ਜਿਸ ਜੀਵ ਨੇ ਸਾਰਾ ਝੂਠਾ ਮਾਣ ਤਾਣ ਹੰਕਾਰ ਛੱਡ ਦਿੱਤਾ, ਉਹ ਪਰਮੇਸ਼ਰ ਦੀ ਸੁਹਾਗ ਭਾਗ ਵਾਲੀ ਬਣ ਜਾਂਦੀ ਹੈ। ਸੂਹੀ ਮਹੱਲਾ ਪੰਜਵਾਂ। ਤੂੰ ਜੀਵਨ ਤੂੰ ਪ੍ਰਾਨ ਆਧਾਰਾ, ਤੁਝ ਹੀ ਪੇਖ ਪੇਖ ਮਨ ਸਾਧਾਰਾ। ਤੂੰ ਸਾਜਨ ਤੂੰ ਪ੍ਰੀਤਮ ਮੇਰਾ, ਚਿਤੇ ਨ ਬਿਸਰੈ ਕਾਹੂ ਬੇਰਾ। ਤੂੰ ਸਾਜਨ ਤੂੰ ਪ੍ਰੀਤਮ ਮੇਰਾ, ਚਿਤੇ ਨ ਬਿਸਰੈ ਕਾਹੂ ਬੇਰਾ। ਰਹਾਉ।
ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੂੰ ਹੀ ਮੇਰਾ ਜੀਵਨ ਹੈ, ਤੂੰ ਹੀ ਮੇਰੇ ਪ੍ਰਾਣਾਂ ਦਾ ਆਸਰਾ ਹੈ। ਤੈਨੂੰ ਦੇਖ ਦੇਖ ਕੇ, ਤੇਰਾ ਦੀਦਾਰ ਕਰਕੇ ਹੀ ਮੇਰਾ ਮਨ ਆਸਰਾ ਫੜਦਾ ਹੈ। ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰਾ ਪਿਆਰਾ ਪ੍ਰੀਤਮ ਹੈ। ਮੇਰੇ ਇਸ ਚਿੱਤ ਵਿੱਚੋਂ ਤੂੰ ਕਿਸੇ ਵਕਤ ਵੀ ਭੁੱਲੇ ਨਾ ਮੈਨੂੰ, ਇਹ ਬਖਸ਼ਿਸ਼ ਕਰ। ਬੈ ਖਰੀਦ ਹਉ ਦਾਸਰੋ ਤੇਰਾ, ਤੂੰ ਭਾਰੋ ਠਾਕੁਰ ਗੁਣੀ ਗਹੇਰਾ। ਕਹਿੰਦੇ ਮੈਂ ਤੇ ਤੇਰਾ ਛੋਟਾ ਜਿਹਾ ਦਾਸ ਹਾਂ, ਤੇਰਾ ਮੁੱਲ ਖਰੀਦਿਆ ਸੇਵਕ ਹਾਂ। ਤੂੰ ਮੇਰਾ ਵੱਡਾ, ਵੱਡੇ ਜਿਗਰੇ ਵਾਲਾ, ਗੁਣਾਂ ਵਾਲਾ ਮਾਲਕ ਹੈ। ਕੋਟ ਦਾਸ ਜਾ ਕੈ ਦਰਬਾਰੇ, ਨਿਮਖ ਨਿਮਖ ਵਸੈ ਤਿਨ ਨਾਲੇ। ਕਹਿੰਦੇ ਕਰੋੜਾਂ ਹੀ ਤੇਰੇ ਦਾਸ ਤੇਰੇ ਦਰਬਾਰ ਵਿੱਚ ਨੇ, ਜਿਨ੍ਹਾਂ ਦੇ ਨਾਲ ਤੂੰ ਸਦਾ ਹੀ ਰਹਿਣਾ, ਜਿਨ੍ਹਾਂ ਦੇ ਅੰਗ ਸੰਗ ਰਹਿਣਾ। ਹਉ ਕਿਛ ਨਾਹੀ ਸਭ ਕਿਛ ਤੇਰਾ, ਓਤ ਪੋਤ ਨਾਨਕ ਸੰਗ ਬਸੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਮੇਰਾ ਆਪਣਾ ਕੁਛ ਵੀ ਨਹੀਂ, ਜੋ ਕੁਛ ਮੇਰੇ ਕੋਲ ਹੈ ਉਹ ਸਭ ਤੇਰਾ ਦਿੱਤਾ ਹੈ, ਉਹ ਸਭ ਤੇਰੀਆਂ ਤੇਰੀਆਂ ਦਾਤਾਂ ਨੇ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਜੀ, ਇਹ ਬਖਸ਼ਿਸ਼ ਰੱਖੋ ਕਿ ਸਦਾ ਹੀ ਤੁਹਾਨੂੰ ਅੰਗ ਸੰਗ ਜਾਣੀਏ, ਤੁਹਾਡੇ ਆਸਰੇ ਦਾ ਮਾਣ ਕਰੀਏ, ਤੁਹਾਡੇ ਤੇ ਪ੍ਰਤੀਤ ਰੱਖੀਏ। ਸੂਹੀ ਮਹੱਲਾ ਪੰਜਵਾਂ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਾਸੈ ਭਗਤ ਪਿਆਰੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜਿਹਦੇ ਮਹਿਲ ਸਦਾ ਹੀ ਆਨੰਦ ਆਨੰਦ ਭਰਪੂਰ ਨੇ, ਜਿਹਦੇ ਦੁਆਰੇ ਉੱਚੇ ਨੇ, ਤੇ ਉੱਥੇ ਕੌਣ ਵੱਸਦੇ ਨੇ? ਭਗਤ ਪਿਆਰੇ। ਜਿਹੜੇ ਭਗਤ ਪਿਆਰੇ ਨੇ ਉਹ ਉੱਚੀ ਆਤਮਿਕ ਅਵਸਥਾ ਵਿੱਚ ਵੱਸਦੇ ਨੇ, ਜਿੱਥੇ ਉਹ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣਦੇ ਨੇ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਵਿਰਲੇ ਕਾਹੂ ਨੇਤਰੋਂ ਡੀਠੀ। ਰਹਾਉ। ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਬਹੁਤ ਮਿੱਠੀ ਹੈ, ਬਹੁਤ ਪਿਆਰੀ ਹੈ, ਪਰ ਕਹਿੰਦੇ ਵਿਰਲੇ ਨੇ ਜਿਨ੍ਹਾਂ ਨੇ ਇਹ ਮਿਠਾਸ ਦੇਖੀ ਹੈ, ਪਾਈ ਹੈ, ਸਿਫਤ ਸਲਾਹ ਦੇ ਨਾਲ ਜੋ ਮਿਲਦੀ ਹੈ। ਤਹ ਗੀਤ ਨਾਦ ਅਖਾਰੇ ਸੰਗਾ, ਊਹਾ ਸੰਤ ਕਰੈ ਹਰ ਰੰਗਾ।
ਜਿੱਥੇ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਹੈ, ਉੱਥੇ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਬਹੁਤ ਗੀਤ ਨਾਦ ਅਖਾੜੇ ਲੱਗੇ ਹੋਏ ਨੇ, ਜਿਨ੍ਹਾਂ ਅਖਾੜਿਆਂ ਦੇ ਵਿੱਚ ਵਿਕਾਰਾਂ ਦੇ ਉੱਪਰ ਜਿੱਤ ਪਾਈ ਜਾਂਦੀ ਹੈ। ਉੱਥੇ ਕਹਿੰਦੇ ਪਰਮੇਸ਼ਰ ਦੇ ਸੰਤ ਜਨ ਸਦਾ ਹੀ ਆਨੰਦ ਵਿੱਚ ਵਸਦੇ ਨੇ। ਤਹ ਮਰਨ ਨ ਜੀਵਨ ਸੋਗ ਨ ਹਰਖਾ, ਸਾਚ ਨਾਮ ਕੀ ਅੰਮ੍ਰਿਤ ਵਰਖਾ। ਜਿੱਥੇ ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਆ, ਉੱਥੇ ਜੀਵਾਂ ਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ। ਉਹਨਾਂ ਨੂੰ ਨਾ ਕੋਈ ਖੁਸ਼ੀ ਨਾ ਗਮੀ, ਉਹਨਾਂ ਨੂੰ ਸਭ ਬਰਾਬਰ ਹੋ ਜਾਂਦਾ। ਉੱਥੇ ਜਿੱਥੇ ਸੱਚੇ ਨਾਮ ਦੀ ਅੰਮ੍ਰਿਤ ਰੂਪੀ ਵਰਖਾ ਹੁੰਦੀ ਆ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ। ਗੁਹਜ ਕਥਾ ਇਹ ਗੁਰ ਤੇ ਜਾਣੀ, ਨਾਨਕ ਬੋਲੇ ਹਰ ਹਰ ਬਾਣੀ। ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਦੀ ਇਹ ਕਥਾ ਗੁਰੂ ਦੇ ਰਾਹੀਂ ਪਤਾ ਲੱਗਦੀ ਆ। ਪਰਮੇਸ਼ਰ ਦੇ ਜਿਹੜੇ ਗੁੱਝੇ ਭੇਦ ਨੇ, ਉਹ ਗੁਰੂ ਤੋਂ ਪਤਾ ਲੱਗਦੇ ਨੇ। ਨਾਨਕ ਜੀ ਕਹਿੰਦੇ ਨੇ, ਅਸੀਂ ਪਰਮੇਸ਼ਰ ਦੀ ਬਾਣੀ ਸਦਾ ਹੀ ਗਾਉਂਦੇ ਹਾਂ, ਪਰਮੇਸ਼ਰ ਦੀ ਬਾਣੀ ਸਦਾ ਹੀ ਬੋਲਦੇ ਹਾਂ। ਪਰਮੇਸ਼ਰ ਦੀ ਬਾਣੀ ਗਾਇਆਂ, ਬਾਣੀ ਬੋਲਿਆਂ, ਬਾਣੀ ਸੁਣਿਆ ਸਦਾ ਹੀ ਆਨੰਦ ਮਿਲਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।